ਹਾਂਜੀ ਭੈਣ ਜੀ, ਕੀ ਨਾਂ ਜੀ?
ਉਰਮਿਲਾ ਰਾਣੀ।
ਕਿਹੜਾ ਪਿੰਡ ਹੈ ਜੀ?
ਪਿੰਡ ਵਰਪਾਲ।
ਹਾਂਜੀ, ਕੀ ਗੱਲ ਹੋਈ ਹੈ ਜੀ?
ਮੇਰੀ ਕੁੜੀ 25 ਤਰੀਕ ਤੋਂ ਮਿਲਣ ਨਹੀਂ ਡਈ ਆ। ਆ ਮੁੰਡਿਆਂ ਨੇ ਪਤਾ ਨਹੀਂ ਅਗਵਾ ਕਰ ਲਈ, ਨਾ ਕਬੂਲਣ ਡੇ ਨਾ ਕੁਛ। ਇਹ ਵੀ ਨਹੀਂ ਪਤਾ ਮਾਰ ਦਿੱਤੀ ਕਿ ਜਿੰਦੀ। ਮੈਨੂੰ ਜਿੱਦਾਂ ਵੀ ਆਪਾਂ ਮਾਰ ਦਿੱਤੀ ਭਾਵੇਂ ਜਿੰਦੀ, ਮੈਨੂੰ ਪੇਸ਼ ਕਰਨ, ਤਾਂ ਕਿ ਮੇਰੇ ਕਲੇਜੇ ਨੂੰ ਤਾਂ ਠੰਡ ਹੋ ਜਾਏ। ਮੈਂ ਤਿਲ ਤਿਲ ਸਾਰੀ ਉਮਰ ਮਰਨ ਨਾਲ ਚੰਗਾ ਤਾਂ ਮੈਂ ਭਾਵੇਂ ਮਰੀ ਜਿੰਦੀ, ਮੈਨੂੰ ਕੁੜੀ ਮੇਰੀ ਦਵਾ ਦੇਣ ਬਸ। ਹੋਰ ਨਹੀਂ ਮੈਨੂੰ ਕਿਸੇ ਤੋਂ ਕੁਝ ਵੀ ਚਾਹੀਦਾ ਵਾ।
ਦਰਖਾਸਤਾਂ ਦਿੱਤੀਆਂ ਇਸ ਸੰਬੰਧ ਵਿੱਚ ਕੋਈ?
ਦਰਖਾਸਤਾਂ ਦਿੱਤੀਆਂ ਸਭ ਕਨੇ, ਅਸੀਂ ਹੋ ਕੇ ਆ ਕੇ, ਸਾਡੀ ਕੋਈ ਸੁਣਵਾਈ ਨਹੀਂ ਕੀਤੀ ਜਾਂਦੀ ਪਈ ਹੈ।
ਤੁਸੀਂ ਕੀ ਮੰਗ ਕਰਦੇ ਜੀ?
ਅਸੀਂ ਮੰਗ ਕਰਦੇ ਮੇਰੀ ਕੁੜੀ ਚਾਹੀਦੀ ਬਸ, ਭਾਵੇਂ ਜਿੰਦੀ ਆ ਭਾਵੇਂ ਮਰੀ, ਬਸ ਹੋਰ ਕੁਝ ਨਹੀਂ ਚਾਹੀਦਾ ਸਾਨੂੰ।
ਹਾਂਜੀ ਵੀਰ ਜੀ, ਕੀ ਨਾਂ ਤੇ ਕਿਹੜਾ ਪਿੰਡ ਹੈ ਜੀ ਤੁਹਾਡਾ ਤੇ ਕੀ ਮਸਲਾ ਹੈ ਜੀ ਸਾਰਾ?
ਮੇਰਾ ਨਾਂ ਲਖਬੀਰ ਕੁਮਾਰ ਆ, ਪਿੰਡ ਵਰਪਾਲ, ਪੱਤੀ ਬਾਲੇ ਕੀ।
ਹਾਂਜੀ, ਕੀ ਗੱਲ ਕੀ ਹੋਈ ਹੈ?
25 ਤਰੀਕ ਨੂੰ ਮੇਰੀ ਕੁੜੀ ਜਾਂਦੀ ਸੀ ਸਿਲਾਈ ਤੇ। 25 ਤਰੀਕ ਦੀ ਗੱਲ ਆ, ਸਿਲਾਈ ਸੈਂਟਰ ਵਿੱਚ ਨਹੀਂ ਹੈਗੀ। ਅਸੀਂ 6 ਵਜੇ ਉਹਨੂੰ ਲੱਭਣਾ ਸ਼ੁਰੂ ਕਰਤਾ। ਅੱਗੇ 5:30 ਵਜੇ ਤੱਕ ਆ ਜਾਂਦੀ ਹੁੰਦੀ ਸੀ ਘਰ। ਜਦੋਂ ਲੇਟ ਹੋ ਗਈ, ਅਸੀਂ ਲੱਭਣਾ ਸ਼ੁਰੂ ਕੀਤਾ। ਲੱਭਦੇ ਲੱਭਦੇ ਰਾਤ ਦੇ 9 ਵੱਜ ਗਏ। ਫਿਰ ਅਸੀਂ ਥਾਣੇ ਵਿੱਚ ਗਏ।
ਨਾਂ ਕੀ ਹੈ ਤੁਹਾਡੀ ਬੇਟੀ ਦਾ ਤੇ ਉਮਰ ਕਿੰਨੀ ਹੈ ਉਹਦੀ?
ਉਹਦਾ ਨਾਂ ਆ ਭਾਰਤੀ ਰਾਣੀ, ਉਮਰ ਆ ਉਹਦੀ 22 ਸਾਲ।
ਫਿਰ?
ਠੀਕ ਹੈ। ਅਤੇ ਉਹਨੂੰ ਅਸੀਂ ਲੱਭਦੇ ਲੱਭਦੇ ਰਾਤ ਦੇ ਥਾਣੇ ਵਿੱਚ ਗਏ, ਅਸੀਂ ਰਿਪੋਰਟ ਲਿਖਾਈ ਅਤੇ ਰਿਪੋਰਟ ਲਿਖਾ ਕੇ ਅਸੀਂ ਘਰ ਆ ਗਏ। ਸਵੇਰੇ ਵੀ ਅਸੀਂ ਲੱਭਣਾ ਥਾਣੇ ਗਏ ਹਾਂ।
ਕਿਹੜੇ ਥਾਣੇ 'ਚ ਰਿਪੋਰਟ ਲਿਖਾਈ?
ਥਾਣਾ ਚਾਟੀ ਪਿੰਡ, ਪਿੰਡ ਵਰਪਾਲ। ਅਤੇ ਅਸੀਂ ਜਦੋਂ ਘਰ ਆਏ ਹਾਂ ਅਤੇ ਮੁੰਡਿਆਂ ਨੇ ਫੋਨ ਫੋਲਿਆ, ਕੁੜੀ ਨੇ ਆਪਣਾ ID password ਛੱਡ ਕੇ ਗਈ ਸੀ। ਉਹਦੇ ਵਿੱਚ ਰੋ ਰੋ ਕੇ ਇਹ ਮੁੰਡਿਆਂ ਦੇ ਖਿਲਾਫ ਬਿਆਨ ਦੇਣ ਡਈ ਸੀ, ਮੁੰਡਿਆਂ ਦਾ ਨਾਂ ਵੀ ਲੈਣ ਡਈ ਆ ਅਤੇ ਮੁੰਡਿਆਂ ਨੂੰ ਫੜ ਕੇ ਵੀ ਲਿਆਂਦਾ ਆ। ਫੜ ਕੇ ਲਿਆ ਕੇ ਫਿਰ ਪਤਾ ਨਹੀਂ ਉਹਨਾਂ ਨੂੰ 2 ਦਿਨ ਰੱਖਿਆ, ਕੀ ਕੀਤਾ ਕੀ ਨਹੀਂ ਕੀਤਾ, ਸਾਥੋਂ ਪੁੱਛਿਆ ਵੀ ਨਹੀਂ ਆ, ਛੱਡਤਾ ਆ। ਅਤੇ ਅੱਜ ਸਾਨੂੰ 26 ਦਿਨ ਹੋ ਗਏ ਗੇੜੇ ਮਾਰਦਿਆਂ ਨੂੰ, ਅੱਜ ਲਿਆਉਂਦੇ ਮੁੰਡੇ, ਕੱਲ੍ਹ ਲਿਆਉਂਦੇ ਆ, ਸਾਨੂੰ ਇਨਸਾਫ ਹੀ ਨਹੀਂ ਮਿਲਣ ਡਿਆ। ਕੁੜੀ
ਜਿੱਦਣ ਪੁਲਿਸ ਵੱਲੋਂ ਜਿਹੜੇ ਵੀ ਮੁੰਡੇ ਫੜ ਕੇ ਲਿਆਂਦੇ ਗਏ ਆ, ਕੀ ਤੁਹਾਡੀ ਬੇਟੀ ਨੂੰ ਵੀ ਉਹਦੇ ਨਾਲ ਹੀ ਲੈ ਕੇ ਆਏ ਆ ਕਿ ਜਾਂ ਨਹੀਂ ਲੈ ਕੇ ਆਏ?
ਨਹੀਂ ਲੈ ਕੇ ਆਏ, ਕਹਿੰਦੇ ਸਾਡੇ ਕੋਲ ਹੈਗੀ ਨਹੀਂ। ਇੱਕ ਗੱਲ ਆ, ਪਰ ਹੈ ਇਹਨਾਂ ਮੁੰਡਿਆਂ ਕੋਲ ਹੀ ਆ, ਨਾਂ ਇਹਨਾਂ ਮੁੰਡਿਆਂ ਦਾ ਹੀ ਲੈਣ ਡਈ ਆ ਕੁੜੀ। ਅਤੇ ਕੜੀ ਇਹਨਾਂ ਨੇ ਕਿਟਨੈਪ ਕਰਕੇ ਆ। ਅਤੇ ਜਿਹੜੀ ਇਹ ਲੋਕੇਸ਼ਨ ਦੱਸਣ ਡਏ ਆ ਬੱਸ ਅੱਡਿਓਂ ਤਰਨ ਤਾਰਨ, ਤਰਨ ਤਾਰਨ ਵਿੱਚ ਇਹਦੀ ਭੈਣ ਰਹਿੰਦੀ ਆ,
ਕਿਹਦੀ ਭੈਣ ਰਹਿੰਦੀ ਹੈ?
ਇਸ ਮੁੰਡੇ ਦੀ।
ਅੱਛਾ।
ਅਤੇ ਇਹ ਮੁੰਡਿਆਂ ਦਾ ਗਰੋਹ ਆ। ਮੁੰਡਾ ਭਾਵੇਂ ਘਰ ਬੈਠਾ ਰਿਹਾ, ਇਹਨੇ ਕੰਮ ਅੱਗੇ ਥਰੂ ਕਰਾਇਆ ਆ।
ਤੇ ਜੇ ਅਸੀਂ ਪੁਲਿਸ ਕੋਲੋਂ ਜਾਂਦੇ ਹਾਂ ਤੇ ਸਾਡੀ ਸੁਣਵਾਈ ਨਹੀਂ ਕਰਦੇ। ਅਸੀਂ ਸਾਈਬਰ ਰਿਪੋਰਟ ਨਹੀਂ ਆਈ ਕੋਈ ਫੋਨਾਂ ਦੀ, ਕੋਈ ਕਾਲ ਸਾਡੇ ਫੋਨਾਂ 'ਚੋਂ ਕਿਸ ਤਰ੍ਹਾਂ ਆਉਣ ਡਈ ਆ? ਹੈਂ, ਇੰਨਾ ਕੁਛ ਹੈਗਾ ਸਾਡੇ ਫੋਨ, ਸਾਡੀ ਤੇ ਵੈਸੇ ਵੀ ਨਹੀਂ ਕੋਈ ਸੁਣਵਾਈ ਕਰ ਰਿਹਾ।
ਕੀ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ ਜੀ?
ਕੋਈ ਕਾਰਵਾਈ ਨਹੀਂ ਕੀਤੀ। ਮੈਂ ਐਸਐਸਪੀ ਸਾਹਿਬ ਕੋਲ ਵੀ ਪੇਸ਼ ਹੋਇਆ, ਦੋ ਵਾਰਾਂ ਪੇਸ਼ ਹੋਇਆ। ਉਹਨਾਂ ਦੇ ਕਹਿਣ ਕਰਕੇ ਹੀ ਬੰਦੇ ਫੜ ਕੇ ਲਿਆਂਦੇ ਸੀ। ਤੇ ਮੈਂ ਇਸੇ ਜੋੜ ਕੇ ਮੀਡੀਆ ਨੂੰ ਰਿਕਵੈਸਟ ਕਰਦਾ ਆ, ਸਾਰਿਆਂ ਨੂੰ ਰਿਕਵੈਸਟ ਕਰਦਾ, ਮੈਨੂੰ ਇਨਸਾਫ ਮਿਲੇ। ਅਸੀਂ ਐਸਐਸਪੀ ਸਾਹਿਬ ਨੂੰ ਵੀ ਕਿਹਾ, ਐਸਓ ਸਾਹਿਬ ਨੂੰ ਕਿਹਾ, ਸਾਡੀ ਕੁੜੀ 22 ਸਾਲ ਦੀ ਆ, ਸਾਡੀ ਕੁੜੀ ਨੂੰ ਸਾਡੇ ਸਾਹਮਣੇ ਪੇਸ਼ ਕਰ ਦਿਓ ਜੇ ਕਿਸੇ ਮੁੰਡੇ ਨਾਲ ਵੀ ਗਈ ਆ। ਪਰ ਇਹ ਕਹਿੰਦੇ ਕੁੜੀ ਦਾ ਪਤਾ ਹੀ ਨਹੀਂ ਲੱਗਣ ਡਿਆ, ਮੁੰਡਿਆਂ ਨੂੰ ਸਾਡੀ ਕੁੜੀ ਹੀ ਦੱਸਣ ਡਈ ਆ ਜਾਂ ਮਰ ਗਈ ਆ ਜਾਂ ਹੈਗੀ ਆ। ਇਹ ਐਸਪੀ ਸਾਹਿਬ ਕੁਛ ਨਹੀਂ ਸਾਨੂੰ ਦੱਸਣ ਡਏ, ਨਾ ਐਸਓ ਸਾਹਿਬ। ਅਸੀਂ ਜਾਈਦਾ, ਗੇੜਾ ਮਾਰ ਕੇ ਥਾਣੇ ਵਿੱਚੋਂ ਘਰ ਵਾਪਸ ਆ ਜਾਈਦਾ।
ਤੁਸੀਂ ਕੀ ਚਾਹੁੰਦੇ ਜੀ ਇਨਸਾਫ?
ਅਸੀਂ ਇਨਸਾਫ ਇਹ ਚਾਹੁੰਦੇ ਹਾਂ, ਸਾਨੂੰ ਕੁੜੀ ਲੱਭ ਕੇ ਦੇ ਦੇਣ।
ਹੁਣ ਤੁਸੀਂ ਕੀ ਚਾਹੁੰਦੇ ਆ? ਪ੍ਰਸ਼ਾਸਨ ਦੇ ਕੋਲੋਂ ਕੀ ਮੰਗ ਕਰਦੇ ਤੁਸੀਂ?
ਪ੍ਰਸ਼ਾਸਨ ਕੋਲੋਂ ਇਹ ਮੰਗ ਕਰਦੇ ਹਾਂ, ਸਾਡੀ ਕੁੜੀ ਸਾਨੂੰ ਵਾਪਸ ਜਿੰਦਾ ਆ ਜਾਂ ਮੁਰਦਾ ਆ, ਜਾਂ ਵਿਆਹੀ ਆ, ਤਾਂ ਸਾਡੇ ਸਾਹਮਣੇ ਪੇਸ਼ ਕਰ ਦੇਣ।
ਮਿਸਿੰਗ ਦੀ ਕੰਪਲੇਂਟ ਆਈ ਸੀ ਭਾਰਤੀ ਰਾਣੀ ਦੀ। ਸਰ, ਹੁਣ ਤੱਕ ਜਿਹੜੀ ਆ ਕੀ ਕਾਰਵਾਈ ਅਮਲ ਵਿੱਚ ਲਿਆਂਦੀ?
ਉਹਦੇ ਫਾਦਰ ਸਾਹਿਬ ਦੇ ਬਿਆਨ ਤੇ ਮੁਕੱਦਮਾ ਦਰਜ ਕਰਤਾ ਜੀ ਅਸੀਂ, 24/25 ਮੁਕੱਦਮਾ। ਉਸ ਤੋਂ ਬਾਅਦ ਅਸੀਂ ਟੈਕਨੀਕਲ ਟੀਮ ਦੀ ਵੀ ਸਹਾਇਤਾ ਲੈ ਰਹੇ ਹਾਂ। ਉਹਦੇ ਮੁਤਾਬਕ ਅਸੀਂ ਕਾਫੀ ਸੀਡੀਆਰ ਵਗੈਰਾ ਲਈਆਂ, ਅਜੇ ਤੱਕ ਸਾਨੂੰ ਕੋਈ ਕਲੂ ਨਹੀਂ ਮਿਲਿਆ ਇਹਦਾ।
ਪਰਿਵਾਰ ਵਾਲਿਆਂ ਦਾ ਇਹ ਵੀ ਕਹਿਣਾ ਹੈ ਵੀ ਪੁਲਿਸ ਵੱਲੋਂ ਜਿਹੜੇ ਵੀ ਲੜਕੇ ਜਿਹੜੇ ਵੀ ਲਿਆਂਦੇ ਗਏ ਸੀ ਤੇ ਪਰ ਉਹਨਾਂ ਦੀ ਜਿਹੜੀ ਵੀ ਮੁੱਢਲੀ ਜਿਹੜੀ ਵੀ ਜਾਂਚ ਜੇ ਸਹੀ ਤਰੀਕੇ ਨਾਲ ਕੀਤੀ ਜਾਂਦੀ ਤੇ ਸ਼ਾਇਦ ਸਾਡੀ ਜਿਹੜੀ ਵੀ ਕੁੜੀ ਉਹਨਾਂ ਕੋਲ ਬਰਾਮਦ ਹੋ ਸਕਦੀ।
ਅਸੀਂ ਸਾਰੇ ਤਰੀਕੇ ਨਾਲ ਹੀ ਜਾਂਚ ਕਰ ਰਹੇ ਹਾਂ। ਅਸੀਂ ਮੁਕੱਦਮਾ ਦਰਜ ਕੀਤਾ, ਪੁੱਛਗਿੱਛ ਵੈਸੇ ਵੀ ਕੀਤੀ, ਟੈਕਨੀਕਲ ਤਰੀਕੇ ਨਾਲ, ਹਰ ਇੱਕ ਤਰੀਕੇ ਨਾਲ ਕਰ ਰਹੇ ਹਾਂ। ਅਜੇ ਤੱਕ ਸਾਨੂੰ ਕੋਈ ਸੁਰਾਗ ਨਹੀਂ ਮਿਲਿਆ। ਕੋਸ਼ਿਸ਼ ਕਰ ਰਹੇ ਹਾਂ ਬਹੁਤ ਜਲਦੀ ਇਹਦਾ ਸੁਰਾਗ ਲਗਾ ਲਵਾਂਗੇ।
ਤੁਹਾਡੇ ਵੱਲੋਂ ਕਿਹੜਾ ਮੁਕੱਦਮਾ ਦਰਜ ਕੀਤਾ ਗਿਆ ਤੇ ਕਿਹੜੀਆਂ ਕਿਹੜੀਆਂ ਧਾਰਾਵਾਂ ਲੱਗੀਆਂ?
ਸਾਡੇ ਵੱਲੋਂ ਬੀਐਨਐਸ ਜੋ ਹੁਣ ਚੱਲ ਰਿਹਾ ਜੀ, 137, 287 ਬੀਐਨਐਸ, ਮੁਕੱਦਮਾ ਨੰਬਰ 24/25 ਦਰਜ ਹੈ। ਲਖਬੀਰ ਕੁਮਾਰ ਦੇ ਬਿਆਨ ਤੇ, ਉਹਦੇ ਫਾਦਰ ਸਾਹਿਬ ਦੇ ਬਿਆਨ ਤੇ ਦਰਜ ਹੈ।